ਆਪਣੀ ਹੈ।
ਹਰ ਫੜੀ ਬੜੇ ਚਾਰ ਚਾਰ ਦੋ ਹੋਰ ਫੜ ਲੈ।
ਨਗਰ ਕੌਂਸਲ ਸੰਗਰੂਰ ਦੇ ਐਮਸੀਐਸ ਦੀ ਚੋਣ ਸੀ, ਜਿਹਦੇ ਵਿੱਚ ਉਹਨਾਂ ਨੇ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਔਰ ਮੀਤ ਪ੍ਰਧਾਨ, ਉਹਨਾਂ ਦੀ ਚੋਣ ਹੋਣੀ ਸੀਗੀ। ਤੇ ਮੈਨੂੰ ਇਹ ਦੱਸਦੇ ਹੋਏ ਬੇਹੱਦ ਖੁਸ਼ੀ ਔਰ ਮਾਣ ਮਹਿਸੂਸ ਹੋ ਰਿਹਾ ਹੈ ਔਰ ਸੰਗਰੂਰ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਕਿ ਇਹ ਸੇਵਾ ਜਿਹੜੀ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਬਖਸ਼ੀ ਸੀਗੀ, ਇਹ ਸੇਵਾ ਪ੍ਰਧਾਨ ਦੇ ਲਈ, ਨਗਰ ਕੌਂਸਲ ਸੰਗਰੂਰ ਦੇ ਪ੍ਰਧਾਨ ਦੇ ਲਈ ਸਾਡੇ ਭੁਪਿੰਦਰ ਸਿੰਘ ਭਿੰਦਰ, ਇਹਨਾਂ ਨੂੰ ਪ੍ਰਧਾਨ ਵਜੋਂ ਔਰ ਸੀਨੀਅਰ ਮੀਤ ਪ੍ਰਧਾਨ ਵਜੋਂ ਸਾਡੇ ਭੈਣ ਜੀ ਨੇ ਪ੍ਰੀਤ ਜੈਨ ਜੀ, ਇਹਨਾਂ ਨੂੰ ਔਰ ਮੀਤ ਪ੍ਰਧਾਨ ਵਜੋਂ ਸਾਡੇ ਸਾਥੀ ਕ੍ਰਿਸ਼ਨ ਲਾਲ ਵਿੱਕੀ ਨੂੰ ਚੁਣਿਆ ਹੈ। ਔਰ ਮੈਂ ਸਮਝਦਾ ਕਿ ਬਹੁਤ ਮੁਬਾਰਕਾਂ ਨੇ ਸਾਰੇ ਆਮ ਆਦਮੀ ਪਾਰਟੀ ਦੇ ਐਮਸੀਆਂ ਨੂੰ, ਸਾਰੇ ਇੰਡੀਪੈਂਡੈਂਟਸ ਨੂੰ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਹੈ, ਬੀਜੇਪੀ ਦੇ ਸਾਥੀਆਂ ਨੂੰ ਜਿਨ੍ਹਾਂ ਨੇ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਾਥ ਦਿੱਤਾ, ਤੋਂ ਸਾਰੇ ਹੀ ਸਾਥੀਆਂ ਦਾ, ਸਾਰਿਆਂ ਦਾ, ਸਾਰੀਆਂ ਜੋ ਪਾਰਟੀਬਾਜ਼ੀ ਦੇ ਲਕੀਰਾਂ ਤੋਂ ਉੱਠ ਕੇ ਸਾਰਿਆਂ ਨੇ ਸਾਥ ਦਿੱਤਾ ਹੈ। ਸੋ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਨੇ। ਬਹੁਮਤ ਦੇ ਨਾਲ ਇਹ ਤਿੰਨੇ ਅਹੁਦੇ ਨੇ ਬੜੇ ਪੀਸਫੁਲ ਤਰੀਕੇ ਦੇ ਨਾਲ ਇਹ ਸਾਡੇ ਜਿਹੜੇ ਕੈਂਡੀਡੇਟ ਸੀਗੇ, ਜਿਨ੍ਹਾਂ ਨੂੰ ਪ੍ਰਪੋਜ਼ ਕੀਤਾ ਸੀਗਾ ਸਾਥੀਆਂ ਨੇ, ਉਹ ਉਹਨਾਂ ਨੂੰ ਜਿੱਤ ਪ੍ਰਾਪਤ ਜਿਹੜੀ ਹੋਈ ਹੈ।
ਵੋਟਾਂ ਪਈਆਂ ਨੇ ਸਰ, ਜੇਕਰ ਗੱਲ ਕਰੀਏ, ਕਿਉਂਕਿ 15 ਨਾਲ ਕੋਰਮ ਪੂਰਾ ਹੁੰਦਾ ਸੀ, ਦੋ ਐਮਐਲਏ ਦੀ ਵੋਟ, ਕਿੰਨੀਆਂ ਵੋਟਾਂ ਪਈਆਂ?
18 ਵੋਟਾਂ ਪਈਆਂ ਸਾਡੀ ਪ੍ਰਧਾਨਗੀ ਦੇ ਉਮੀਦਵਾਰ ਨੂੰ ਔਰ ਸ਼ਾਇਦ 11 ਵੋਟਾਂ ਸੀਨੀਅਰ ਦੇ ਲਈ ਔਰ 10 ਵੋਟਾਂ ਜੋ ਮੀਤ ਪ੍ਰਧਾਨ ਦੇ ਲਈ ਪਈਆਂ ਨੇ। ਔਰ ਮੈਂ ਸਮਝਦਾ ਕਿ ਸਾਰਿਆਂ ਦਾ ਸਾਥ ਦੇਣ ਦੇ ਲਈ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਮੈਂ ਉਮੀਦ ਆਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਨੇ, ਸੰਗਰੂਰ ਸ਼ਹਿਰ ਦੇ ਲੋਕਾਂ ਨੇ ਸਾਡੇ ਸਾਰੇ ਸਾਥੀਆਂ ਨੂੰ, ਚਾਹੇ ਕੋਈ ਕਿਸੇ ਪਾਰਟੀ ਤੋਂ ਜਿੱਤਿਆ, ਜਿੰਨਾ ਮਾਣ ਬਖਸ਼ਿਆ, ਸਾਰਿਆਂ ਨੂੰ ਨਾਲ ਲੈ ਕੇ, ਸਾਰਿਆਂ ਦੇ ਸਾਥ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਸੰਗਰੂਰ ਸ਼ਹਿਰ ਦਾ ਵਿਕਾਸ ਜੋ ਹੈ ਉਹ ਵੱਡੇ ਪੱਧਰ ਦੇ ਉੱਪਰ ਕੀਤਾ ਜਾਊਗਾ। ਇਹੀ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਇਹੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸੁਨੇਹਾ ਸਾਰੇ ਸੰਗਰੂਰ ਵਾਸੀਆਂ ਦੇ ਲਈ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਕਾਂਗਰਸ ਨੇ ਵਿਰੋਧ ਕੀਤਾ ਸਰ, ਇੱਕ ਮਿੰਟ।
ਸਪੈਸ਼ਲੀ ਬੀਜੇਪੀ ਦਾ ਧੰਨਵਾਦ ਕੀਤਾ, ਕਿੰਨੇ ਕਾਉਂਸਲਰ ਬੀਜੇਪੀ ਦੇ ਤੁਹਾਡੇ ਹੱਕ 'ਚ?
ਸਾਰੇ ਦੇਖੋ, ਇਸ ਤਰ੍ਹਾਂ ਕਿ ਬਾਕੀ ਦਾ ਪ੍ਰੋਸੀਡਿੰਗ ਉਹਨਾਂ ਨੂੰ ਪਤਾ ਹੈ, ਬੜੇ ਫ੍ਰੀ ਐਂਡ ਫੇਅਰ ਹੈ ਜਿਹੜੀ ਉਹ ਇਲੈਕਸ਼ਨ ਹੋਈ ਹੈ। ਜਿਵੇਂ ਮੈਂ ਦੱਸਿਆ ਕਿ ਸਾਰੇ ਹੀ ਸਾਥੀਆਂ ਨੇ ਸਾਥ ਦਿੱਤਾ ਹੈ, ਸ਼ਾਇਦ 18, 17 ਜਾਂ 18 ਔਰ ਫਿਰ 11 ਔਰ 10 ਜਿਹੜੇ ਉਮੀਦਵਾਰ ਨੇ, ਉਹਨਾਂ ਨੇ ਸਾਥ ਹੈ ਜਿਹੜਾ ਉਹ ਦਿੱਤਾ ਹੈ। ਸੋ ਸਾਰਿਆਂ ਦਾ ਹੀ, ਮੈਂ ਕਿਸੇ ਇੰਡੀਵਿਜੂਅਲ ਦਾ, ਕਿਸੇ ਪਾਰਟੀ ਦਾ ਵੀ ਕੋਈ ਉਹ ਨਹੀਂ ਹੈ ਕਿਸੇ ਦੇ ਲਈ, ਪਰ ਮੈਂ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਰਕਾਰ ਦਾ, ਉਹਨਾਂ ਦੇ ਪਾਰਟੀ ਦਾ ਸਾਥ ਦਿੱਤਾ ਹੈ।
ਕਾਂਗਰਸ ਕਹਿੰਦੇ ਸਾਡੀ ਡਿਊਟੀ ਬਣਦੀ ਸੀ।
ਨਹੀਂ, ਉਹਨਾਂ ਕੋਲ ਇੱਕ ਮਿੰਟ, ਜਦੋਂ ਉਹ ਨਿਕਲ ਕੇ ਗਏ ਨੇ, ਉਹਨਾਂ ਦੇ ਤੁਸੀਂ ਬੰਦੇ ਗਿਣੇ ਸੀਗੇ? ਬੰਦੇ 9 ਸੀਗੇ ਤੇ ਜਿਹੜੇ ਸੀਨੀਅਰ ਮੀਤ ਪ੍ਰਧਾਨ ਦੇ ਲਈ 11 ਔਰ ਮੀਤ ਪ੍ਰਧਾਨ ਦੇ ਲਈ 10 ਬੰਦੇ ਜਦੋਂ ਪੂਰੇ ਹੋ ਜਾਂਦੇ ਨੇ, ਫਿਰ ਕਾਹਦਾ ਧੋਖਾ ਹੋ ਗਿਆ? ਸੋ ਬਹੁਤ ਬਹੁਤ ਧੰਨਵਾਦ ਜੀ।
ਆਜੋ ਪ੍ਰਧਾਨ ਜੀ, ਆਜੋ। ਜੁੜੇ ਸੀਗੇ, ਪਾਰਟੀ ਲਈ ਕੰਮ ਕੀਤਾ, ਅੱਜ ਤੁਹਾਨੂੰ ਮਾਨ ਸਤਿਕਾਰ ਪੂਰਾ ਮਿਲੇਗਾ। ਕਿੰਨੇ ਸਾਲਾਂ ਤੋਂ ਕੰਮ ਕਰਦੇ ਆਏ ਹੋ?
ਮੈਂ 2013 ਤੋਂ ਕੰਮ ਕਰ ਰਿਹਾ ਜੀ ਪਾਰਟੀ ਦੇ ਵਿੱਚ। ਜਦੋਂ ਪਾਰਟੀ ਬਣੀ ਨਹੀਂ ਸੀ, ਅੰਨਾ ਹਜ਼ਾਰੇ ਅੰਦੋਲਨ ਵੇਲੇ ਦਾ ਕੰਮ ਕਰ ਰਿਹਾ ਸੀ। ਪਰਚੀਆਂ ਕੱਟੀਆਂ ਨੇ, ਪਾਰਟੀ ਨੂੰ ਖੜਾ ਕੀਤਾ ਨਿਚਲੇ ਲੈਵਲ ਤੋਂ।
ਤੁਸੀਂ ਮੰਨਦੇ ਹੋ ਵੀ ਪਾਰਟੀ ਨਾਲ ਇਹ ਇਸ ਇਨਸਾਫ ਦੀ ਗੱਲ ਹੋਈ ਹੈ, ਕਿਉਂਕਿ ਐਮਸੀ ਵੇਲੇ ਪਾਰਟੀ ਦੇ ਬੰਦੇ ਨੂੰ ਟਿਕਟ ਵੀ ਨਹੀਂ ਦਿੱਤੀ ਗਈ ਸੀ?
ਨਹੀਂ, ਪਰ ਆ ਤਾਂ ਹੁਣ ਆ ਤਾਂ ਹੁਣ ਸਭ ਦੇ ਸਾਹਮਣੇ ਹੀ ਹੈ ਜੀ।
ਤੁਹਾਨੂੰ ਪ੍ਰਧਾਨ ਬਣਾਇਆ ਗਿਆ।
ਇੱਕ
ਪ੍ਰਧਾਨ ਜੀ, ਕੀ ਸੋਚ ਲੈ ਕੇ ਚੱਲੋਗੇ ਕਿ ਤੁਹਾਨੂੰ ਪ੍ਰਧਾਨ ਬਣਾਇਆ ਜੀ?
ਡਿਵੈਲਪਮੈਂਟ ਕਰਾਵਾਂਗੇ, ਕੰਮ ਕਰਾਵਾਂਗੇ, ਸਾਰੇ ਐਮਸੀ ਨਾਲ ਲੈ ਕੇ ਚੱਲਾਂਗੇ ਜਿੰਨੇ ਵੀ ਨੇ ਸਾਡੇ ਭਰਾ। ਜੋ ਵੀ AmanArora ਜੀ ਨੇ ਸਾਨੂੰ ਕਿਹਾ ਵੀ ਅਸੀਂ ਤੁਹਾਡਾ ਸਹਿਯੋਗ ਦੇਵਾਂਗੇ, ਐਮਐਲਏ ਨਰਿੰਦਰ ਕੌਰ ਭਰਾ ਜੀ ਸਾਡਾ ਪਹਿਲਾਂ ਹੀ ਸਹਿਯੋਗ ਬਹੁਤ ਕਰਦੇ ਨੇ।
ਪਹਿਲਾ ਨਿਸ਼ਾਨਾ ਕੀ ਹੈ ਸੰਗਰੂਰ ਲਈ ਤੁਹਾਡਾ?
ਪਹਿਲਾ ਨਿਸ਼ਾਨਾ ਹਾਲੇ ਦੇਖੋ, ਸੋਚਾਂਗੇ ਜੀ ਕੀ ਕਰਨਾ ਕੀ ਨਹੀਂ।
ਤੁਹਾਡੀ ਵੀ ਇੱਕ ਮਹਿਲਾ ਕੌਂਸਲਰ ਚੋਣ ਤੋਂ ਬਾਅਦ ਇੱਥੋਂ ਬਾਈਕਾਟ ਕਰਕੇ ਇੱਕ ਤਰ੍ਹਾਂ ਨਾਲ ਬਾਹਰ ਨਿਕਲੀ ਹੈ ਜਾਂ ਕੀ ਹੈ, ਉਹ ਕੀ ਮਸਲਾ ਹੈ?
ਨਹੀਂ, ਕਿਸੇ ਨੇ ਬਾਈਕਾਟ ਨਹੀਂ, ਉਹਨਾਂ ਦੀ ਸਿਹਤ ਠੀਕ ਨਹੀਂ, ਕਿਸੇ ਨੇ ਬਾਈਕਾਟ ਨਹੀਂ ਕੀਤਾ ਜੀ।
ਮਿਹਰਬਾਨੀ।
Thank you ਜੀ, thank you. ਮੈਂ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਮੈਂ ਉਹਨਾਂ ਦੀ ਹਰ ਵੀ ਸੇਵਾ ਆਪਦੇ ਸਾਰੇ ਐਮਸੀਆਂ ਦੇ ਨਾਲ ਮਿਲ ਕੇ ਆਪਦਾ ਕੰਮ ਕਰਾਂਗੇ ਅਸੀਂ ਵੀ। ਮੈਨੂੰ ਬਹੁਤ ਖੁਸ਼ੀ ਹੈ ਵੀ ਉਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਹੈਗਾ। ਹਾਂਜੀ।
ਜੇ ਆਪਾਂ ਗੱਲ ਕਰੀਏ ਕਿ ਪਲਾਨਿੰਗ ਹੁੰਦੀ ਹੈ ਕਿ ਇੱਕ ਦਿਮਾਗ 'ਚ ਕਿ ਸੰਗਰੂਰ ਸ਼ਹਿਰ ਦਾ ਆਹ ਵਿਕਾਸ।
ਹਾਂਜੀ, ਸੰਗਰੂਰ ਸ਼ਹਿਰ ਦਾ ਸੀਵਰੇਜ ਦਾ ਜ਼ਿਆਦਾ ਸਭ ਤੋਂ ਵੱਧ ਕੰਮ ਦਾ ਹੈ, ਪ੍ਰੋਬਲਮ ਆ ਰਹੀ ਹੈ, ਉਹ ਸਾਰੇ ਅਸੀਂ ਮਿਲ ਕੇ ਕਰਾਂਗੇ। ਹਾਂਜੀ।
ਮੈਂ ਕ੍ਰਿਸ਼ਨ ਲਾਲ ਵਿੱਕੀ, ਵਾਰਡ ਨੰਬਰ 23 ਤੋਂ ਐਮਸੀ ਦੀ ਚੋਣ ਜਿੱਤ ਕੇ ਆਇਆ ਸੀ। ਸੋ ਅੱਜ ਜੋ ਮਾਨ ਸ਼੍ਰੀ AmanArora ਜੀ ਨੇ, ਮੰਤਰੀ ਸਾਹਿਬ ਨੇ ਮੈਨੂੰ ਦਿੱਤਾ ਹੈ ਅਤੇ ਮੈਡਮ ਨਰਿੰਦਰ ਕੌਰ ਭਰਾਜ ਐਮਐਲਏ ਸੰਗਰੂਰ ਨੇ ਜੋ ਮਾਨ ਦਿੱਤਾ ਹੈ, ਮੈਂ ਉਹਨਾਂ ਦਾ ਇਸ ਲਈ ਬਹੁਤ ਬਹੁਤ ਧੰਨਵਾਦ ਕਰਦਾ। ਜ਼ਿਆਦਾ ਧੰਨਵਾਦ ਮੈਂ ਕਰਦਾ ਆਪਣੇ ਮਹੱਲਾ ਨਿਵਾਸੀਆਂ, ਵਾਰਡ ਨੰਬਰ 23 ਵਾਲਿਆਂ ਦਾ, ਜਿਨ੍ਹਾਂ ਨੇ ਇਸ ਨਗਰ ਕੌਂਸਲ ਦੇ ਵਿੱਚ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਮੈਂ ਤਨ ਮਨ ਦੇ ਨਾਲ ਅਬ ਦਿਨ ਰਾਤ ਕਰਕੇ ਸੰਗਰੂਰ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਂਗਾ।
ਮੀਤ ਪ੍ਰਧਾਨ ਦਾ ਜਿਹੜਾ ਅਹੁਦਾ ਹੁੰਦਾ ਹੈ, ਆਟੋਮੈਟਿਕਲੀ ਓਪੋਜੀਸ਼ਨ ਦਾ ਹੁੰਦਾ ਹੈ। ਕਾਂਗਰਸ ਪਾਰਟੀ ਨੇ ਇੱਕ ਮੀਤ ਪ੍ਰਧਾਨ ਖੜਾ ਕੀਤਾ ਸੀ। ਆਟੋਮੈਟਿਕ ਸੰਵਿਧਾਨ ਦੇ ਮੁਤਾਬਕ, ਮਿਊਨਿਸਪਲ ਐਕਟ ਦੇ ਮੁਤਾਬਕ ਜੋ ਮੀਤ ਪ੍ਰਧਾਨ ਬਣਦਾ, ਓਪੋਜੀਸ਼ਨ ਦਾ ਬਣਦਾ ਹੁੰਦਾ। ਇਹਨਾਂ ਨੇ ਗੁੰਡਾਗਰਦੀ ਨਾਲ ਆਪਦੀ ਆਮ ਆਦਮੀ ਪਾਰਟੀ ਦਾ ਵਾਈਸ ਪ੍ਰਧਾਨ, ਮੀਤ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ ਓਪੋਜੀਸ਼ਨ ਦਾ ਬਣਦਾ ਹੁੰਦਾ ਹਮੇਸ਼ਾ। ਇਹਨਾਂ ਨੇ ਮੀਤ ਪ੍ਰਧਾਨ ਧੱਕੇ ਨਾਲ ਆਪਦਾ ਬਣਾ ਲਿਆ। ਜਿਹੜਾ ਮਿਊਨਿਸਪਲ ਐਕਟ ਕਹਿੰਦਾ, ਜੋ ਅੱਜ ਜੋ ਮਿਊਨਿਸਪਲ ਐਕਟ ਆ, ਉਹ ਕਹਿੰਦਾ ਵੀ ਮੀਤ ਪ੍ਰਧਾਨ ਓਪੋਜੀਸ਼ਨ ਦਾ ਬਣੂਗਾ। ਇਹਨਾਂ ਨੇ ਸ਼ਰੇਆਮ ਗੁੰਡਾਗਰਦੀ ਨਾਲ ਜਿਹੜਾ ਮੀਤ ਪ੍ਰਧਾਨ ਹੈ, ਉਹ ਆਮ ਆਦਮੀ ਪਾਰਟੀ ਦਾ ਬਣਾਇਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ
ਚੋਣ ਹੈ, ਜਿਹੜਾ ਵੱਧ ਵੋਟਾਂ ਲੈ ਗਿਆ ਉਹ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਹੋ ਜੂ, ਜਿਹੜਾ ਦੂਜੇ ਨੰਬਰ ਤੇ ਰਹਿ ਗਿਆ ਆਟੋਮੈਟਿਕ ਜੂਨੀਅਰ ਵਾਈਸ ਪ੍ਰੈਜ਼ੀਡੈਂਟ ਬਣ ਜੂ। ਪਰ ਇਹਨਾਂ ਨੇ ਜੂਨੀਅਰ ਵਾਈਸ ਪ੍ਰੈਜ਼ੀਡੈਂਟ ਦਾ ਤਿੰਨ ਉਮੀਦਵਾਰ, ਤੀਜਾ ਉਮੀਦਵਾਰ ਆਪਦੇ ਕੋਲੋਂ ਦੇ ਕੇ ਧੱਕੇ ਨਾਲ ਇਹ ਕਰਾਇਆ, ਜਦੋਂ ਕਿ ਸ਼ੁਰੂ ਵਿੱਚ ਮਾਨਯੋਗ ਮੰਤਰੀ AmanArora ਜੀ ਨੇ ਕਿਹਾ ਸੀ ਕਿ ਮੈਂ ਕਿਸੇ ਪੱਖਪਾਤ ਕਰਨ ਨਹੀਂ ਆਇਆ, ਮੈਂ ਇੱਕ ਸਾਂਝਾ ਬੰਦਾ ਆ, ਪਰ ਅਸੀਂ ਉਹਨਾਂ ਦੀ ਜੋ ਧੱਕਾਸ਼ਾਹੀ ਹੈ ਉਹਨੂੰ ਉਹ ਕਰਦੇ ਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਅਗਲਾ ਐਕਸ਼ਨ ਅਸੀਂ ਕਹਿ ਕੇ ਆਏ ਮੰਤਰੀ ਨੂੰ ਕਿ ਅਸੀਂ ਇਹਦਾ ਵਿਰੋਧ ਕਰਾਂਗੇ, ਅਸੀਂ ਇਹਨੂੰ ਕੋਰਟ ਵਿੱਚ ਚੈਲੰਜ ਕਰਾਂਗੇ ਜੋ ਇਹਨਾਂ ਨੇ ਐਕਟ ਦਾ ਵਿਰੋਧ ਕਰਿਆ।
ਮੈਂ ਨੱਥੂ ਲਾਲ ਢੀਂਗਰਾ, ਵਾਰਡ ਨੰਬਰ 12 ਤੋਂ ਮਿਊਨਿਸਪਲ ਕਮਿਸ਼ਨਰ ਹਾਂ ਜੀ। ਅੱਜ ਸਰਕਾਰ ਵੱਲੋਂ ਇੱਕ ਏਜੰਡਾ ਜਾਰੀ ਕਰਕੇ ਜਿਹਦੇ ਵਿੱਚ ਸਹੁੰ ਚੁਕਾਉਣ ਦਾ ਪ੍ਰੋਗਰਾਮ ਸੀ ਅਤੇ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਇਲੈਕਸ਼ਨ ਦਾ ਏਜੰਡਾ ਸੀ। ਪ੍ਰਧਾਨਗੀ ਵਾਸਤੇ ਸਰਕਾਰ ਦੀ ਤਰਫੋਂ ਭੁਪਿੰਦਰ ਸਿੰਘ ਜੀ ਦਾ ਨਾਮ ਪ੍ਰਪੋਜ਼ ਕੀਤਾ ਗਿਆ। ਦੂਜੇ ਪਾਸੇ ਮੇਰਾ ਖੁਦ ਦਾ ਨੱਥੂ ਲਾਲ ਢੀਂਗਰੇ ਦਾ ਕਾਂਗਰਸ ਪਾਰਟੀ ਵੱਲੋਂ ਨਾਮ ਪ੍ਰਪੋਜ਼ ਕੀਤਾ ਗਿਆ। ਚਾਹੀਦਾ ਇਹ ਸੀਗਾ ਕਿ ਵੀ ਉਹਨਾਂ ਦੀ ਵੋਟਿੰਗ ਕਰਾਈ ਜਾਂਦੀ, ਬਿਨਾਂ ਕੋਈ VOTING ਕਰਾਏ ਇਹਨਾਂ ਨੇ ਪ੍ਰਧਾਨ ਦਾ ਐਲਾਨ ਕੀਤਾ। ਅਸੀਂ ਉਸ ਦੀ ਨਿਖੇਧੀ ਕਰਦੇ ਹਾਂ। ਇਸ ਤੋਂ ਇਲਾਵਾ ਇਹਨਾਂ ਨੇ ਸੀਨੀਅਰ ਮੀਤ ਪ੍ਰਧਾਨ ਤੇ ਵੀ ਕੋਈ VOTING ਨਹੀਂ ਕਰਾਈ, ਜਦੋਂ ਕਿ ਸੀਨੀਅਰ ਮੀਤ ਪ੍ਰਧਾਨ ਜਿਹੜਾ ਹੈ ਉਹਦੀ ਇਲੈਕਸ਼ਨ ਦੇ ਵਿੱਚ ਪਹਿਲੇ ਪੱਧਰ ਜਿਹੜਾ ਪਹਿਲੇ ਨੰਬਰ ਤੇ ਆਉਂਦਾ ਹੈ ਉਹ ਸੀਨੀਅਰ ਮੀਤ ਪ੍ਰਧਾਨ ਬਣਦਾ ਹੈ, ਦੂਜੇ ਨੰਬਰ ਤੇ ਆਉਣ ਵਾਲਾ ਕੈਂਡੀਡੇਟ ਉਹ ਮੀਤ ਪ੍ਰਧਾਨ ਹੁੰਦਾ, ਚਾਹੇ ਉਹ ਓਪੋਜੀਸ਼ਨ ਪਾਰਟੀ ਦਾ। ਇਹਨਾਂ ਨੇ ਬਿਲਕੁਲ ਸਰੇਆਮ ਧੱਕਾ ਕੀਤਾ, ਇੱਕ ਤਿੰਨ ਨਾਂ ਅਨਾਉਂਸ ਕਰ ਦਿੱਤੇ ਕਿ ਵੀ ਇਹ ਬੰਦੇ ਜਿੱਤੇ ਗਏ ਹਨ। ਇਸ ਲਈ ਅਸੀਂ ਇਸ ਸਰਕਾਰ ਦੀ ਇਸ ਚੋਣ ਦੀ ਰੱਦ ਕਰਨ ਦੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਜੋ ਹਾਇਰ ਅਥਾਰਟੀ ਹੈ। ਬਹੁਤ ਬਹੁਤ ਧੰਨਵਾਦ।
इतना ही कहना, वो तो जो भी।
ਕੀ ਨਾਮ ਹੈ ਜੀ?
अंजू शर्मा है, वार्ड नंबर 7 से, पत्नी खेमचंद शर्मा। अंदर हम गए, हम बैठे, हमें पानी तक नहीं पूछा और दूसरे जो उनकी सरकार के थे उनको पानी भी, लड्डू भी, चलो ठीक है कोई बात नहीं, पानी नहीं पूछा, पर जो हमने वहाँ हम जिस काम के लिए गए वो तो कम से कम करना चाहिए था ना। उन्होंने कोई कभी ये करवाई नहीं, वोटिंग वगैरह नहीं करवाई, कोई चुना नहीं, बस सीधा ही नाम अनाउंस कर दिया कि ये वाले भी हमारे ये मीत प्रधान ये होंगे, प्रधान इनको मिलेगी, ठीक है ना, ये सब हुआ है।
इसके विरोध में अब आगे क्या एक्शन होगा आप लोग?
एक्शन जो सिंगला साहब कहेंगे वो ही होएगा, जो हमारी पार्टी करेगी।